ਘਰੇਲੂ ਕਲੇਸ਼ ਕਰਕੇ ਘਰ ਦੇ ਵਿੱਚ ਵਿਛ ਗਏ ਸੱਥਰ ਤੇ ਹੱਸਦਾ ਵਸਦਾ ਪਰਿਵਾਰ ਮਿੰਟਾਂ ਦੇ ਵਿੱਚ ਉੱਜੜ ਗਿਆ। ਵਿਅਕਤੀ ਦੇ ਵੱਲੋਂ ਆਪਣੀ ਪਤਨੀ ਤੇ ਸੱਸ ਦਾ ਕੀਤਾ ਗਿਆ ਕਤਲ ਤੇ ਆ ਦੇਖੋ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਮਾਮਲਾ ਹੁਣ ਭਖ ਗਿਆ, ਜਿੱਥੇ ਹੁਣ ਇੱਕ ਵਾਰ ਵੱਡੀ ਘਟਨਾ ਨੂੰ ਅੰਜਾਮ ਇੱਕ ਵਿਅਕਤੀ ਨੇ ਦਿੱਤਾ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਦੀਨਾਨਗਰ ਦੇ ਪਿੰਡ ਖੁੱਦੀ ਦਾ ਇਹ ਮਾਮਲਾ ਹੈ, ਜਿੱਥੇ ਘਰੇਲੂ ਕਲੇਸ਼ ਦੇ ਕਰਕੇ ਇੱਕ ਵਿਅਕਤੀ ਦੇ ਵੱਲੋਂ ਆਪਣੀ ਹੀ ਪਤਨੀ ਤੇ ਸੱਸ ਦਾ ਕਤਲ ਕੀਤਾ ਹੈ, ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਿਆ ਹੈ। ਦਰਅਸਲ ਦੋਸ਼ੀ ਦੇ ਕੋਲ AK-47 ਜਿਹੜੀ ਆ ਮਿਲੀ ਹੈ ਔਰ ਪੁਲਿਸ ਪ੍ਰਸ਼ਾਸਨ ਨੇ ਕਿਹਾ ਕਿ ਜਦੋਂ ਉਸਨੇ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਗਈ, ਉਸਨੇ ਜਦੋਂ ਇਹ ਕਾਂਡ ਕੀਤਾ, ਹੱਤਿਆ ਕੀਤੀ ਤੇ ਉਹ ਫਰਾਰ ਹੋ ਗਿਆ ਤੇ ਲੁਕ ਗਿਆ। ਜਦੋਂ ਪੁਲਿਸ ਨੇ ਉਸ ਨੂੰ ਜਦ ਘੇਰਾ ਪਾ ਲਿਆ ਤੇ ਉਸਨੇ ਖੁਦ ਨੂੰ ਵੀ ਗੋਲੀ ਮਾਰ ਲਈ ਹੈ। ਪੁਲਿਸ ਦੇ ਵੱਲੋਂ ਵੱਡੇ ਬਿਆਨ ਦਿੱਤੇ ਗਏ ਨੇ ਤਾਂ ਮਾਮਲਾ ਹੁਣ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਉੱਤੇ ਭਖ ਗਿਆ। ਦਰਅਸਲ ਦੱਸ ਦਈਏ ਕਿ ਹੁਣ ਹੱਸਦੀ ਵਸਦਾ ਪਰਿਵਾਰ ਉੱਜੜ ਗਿਆ। ਘਰੇਲੂ ਕਲੇਸ਼ ਕਰਕੇ ਘਰ ਦੇ ਵਿੱਚ ਪਰਿਵਾਰ ਵਿੱਚ ਵੱਡੀ ਘਟਨਾ ਵਾਪਰ ਗਈ ਹੈ। ਦੱਸ ਦਈਏ ਕਿ ਉਸ ਤੋਂ ਬਾਅਦ ਹੁਣ ਪਰਿਵਾਰ ਜਿਹੜਾ ਵਾ ਲਗਾਤਾਰ ਹੀ ਵੱਡੇ ਪੱਧਰ ਦੇ ਉੱਤੇ ਕੰਮ ਕਰ ਰਿਹਾ ਹੈ ਤੇ ਨਾਲ ਦੀ ਨਾਲ ਜਿੱਥੇ ਪਰਿਵਾਰ ਹੁਣ ਜਿਹੜਾ ਵਿਖੜ ਗਿਆ ਪੂਰੀ ਤਰੀਕੇ ਦੇ ਨਾਲ, ਪਰਿਵਾਰ ਉੱਜੜ ਗਿਆ, ਕਿਉਂਕਿ ਪਹਿਲਾਂ ਘਰੇਲੂ ਕਲੇਸ਼ ਦੇ ਕਰਕੇ ਵਿਅਕਤੀ ਦੇ ਵੱਲੋਂ ਆਪਣੀ ਪਤਨੀ ਤੇ ਸੱਸ ਦਾ ਕਤਲ ਕੀਤਾ। ਜਦੋਂ ਪੁਲਿਸ ਉਸ ਨੂੰ ਲੱਭ ਰਹੀ ਸੀ, ਪੁਲਿਸ ਨੇ ਉਸ ਨੂੰ ਘੇਰਾ ਪਾ ਲਿਆ ਤੇ ਉਸ ਤੋਂ ਬਾਅਦ ਜਿਹੜਾ ਪਰਿਵਾਰ ਸੀਗਾ ਉਹ ਉੱਜੜ ਗਿਆ ਤੇ ਪੁਲਿਸ ਜਦੋਂ ਉਸ ਨੂੰ ਲੱਭਣ ਲੱਗੀ ਤੇ ਉਸ ਵਿਅਕਤੀ ਨੇ ਖੁਦ ਨੂੰ ਵੀ ਗੋਲੀ ਮਾਰ ਲਈ ਹੈ ਤੇ ਇਹ ਮਾਮਲਾ ਹੁਣ ਕਾਫੀ ਭਖਿਆ ਹੋਇਆ ਤੇ ਪੁਲਿਸ ਪੂਰੇ ਮਾਮਲੇ ਦੀ ਸ਼ਨਾਖਤ ਕਰ ਰਹੀ ਹੈ। ਤੁਸੀਂ ਵੀ ਇਸ ਵਾਰ ਦੇਖ ਸਕਦੇ ਹੋ ਕੀ ਕੁਝ ਪ੍ਰਸ਼ਾਸਨ ਦੇ ਵੱਲੋਂ ਕਿਹਾ ਗਿਆ, ਕੀ ਕੁਝ ਪੂਰਾ ਮਾਮਲਾ ਸਾਹਮਣੇ ਆਇਆ।
ਨੇ ਕਤਲ ਕੀਤਾ ਤੇ ਕੀ ਸਾਰਾ? ਹਾਂਜੀ।
ਜਿਹੜਾ ਇਹਦਾ ਨਾਮ ਗੁਰਪ੍ਰੀਤ ਸਿੰਘ ਹੈ, ਆਹ ਡਾਲੀਆ ਮਿਰਜਾਨਪੁਰ ਜਿਹੜਾ ਹੈਗਾ ਗੁਰਦਾਸਪੁਰ ਦਾ ਹੀ ਰਹਿਣ ਵਾਲਾ ਹੈਗਾ, ਐਕਸ ਸਰਵਿਸਮੈਨ ਹੈਗਾ ਐਂਡ ਪ੍ਰੈਜ਼ੈਂਟਲੀ ਆ ਜਿਹੜਾ ਹੈਗਾ ਪੈਕਸੋ ਦੇ ਵਿੱਚ ਜਿਹੜੀ ਹੈਗੀ ਜੇਲ੍ਹ ਸਿਕਿਉਰਿਟੀ ਹੈ, ਉੱਥੇ ਹੈ ਕੰਮ ਕਰ ਰਿਹਾ ਸੀ। ਸਾਨੂੰ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਬਈ ਇਸ ਤਰੀਕੇ ਨਾਲ ਹੈਗਾ, ਉਹ ਜੇਲ੍ਹ ਤੋਂ ਵੈਪਨ ਲੈ ਗਿਆ ਇਹਨੇ, ਜਿਹੜਾ ਹੈਗਾ ਦਵਾਂਗਲਾ ਪੁਲਿਸ ਜੁਰਿਸਡਿਕਸ਼ਨ ਦੇ ਵਿੱਚ ਆਪਣੀ ਜਿਹੜੀ ਵਾਈਫ ਹੈ ਔਰ ਉਹਦੀ ਜੋ ਮਦਰ ਹੈਗੀ ਆਪਣੀ ਸਾਸ ਨੂੰ, ਉਹਨੂੰ ਸ਼ੂਟ ਕਰਤਾ। ਇਮੀਡੀਏਟਲੀ ਜਿਹੜੀ ਹੈਗੀ ਸਾਡੀ ਟੀਮਾਂ ਇਮੀਡੀਏਟਲੀ ਜਿਹੜੇ DSP Dinanagar, SHO city, SPD ਸਾਹਿਬ, ਸਾਰੀ ਸਾਡੀ ਟੀਮਾਂ ਜਿਹੜੀ ਮਲਟੀਪਲ ਅਸੀਂ ਸੂਬੇ ਦੇ ਜਿਹੜੇ ਹੈਗੀ ਮਲਟੀਪਲ ਟੀਮਾਂ along with SSG team, SSG and SOG ਦੀ ਜਿਹੜੀ ਟੀਮ ਹੈਗੀ, ਅਸੀਂ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਕੋਰਡਨ ਐਂਡ ਸਰਚ, ਜਿਹੜਾ ਹੈਗਾ ਕੰਬਿੰਗ ਆਪਰੇਸ਼ਨ ਕੀਤਾ। Then ਸਾਡੀ ਇੱਕ ਟੀਮ ਇੱਥੇ ਆਈ, ਸਾਨੂੰ ਜਿੱਥੇ ਵੀ ਐਸਐਚਓ ਸਾਹਿਬ ਇੱਥੇ ਸੀਗੇ ਐਂਡ ਇਹਨਾਂ ਨੇ ਜਦੋਂ ਇਹਦੇ ਪਤਾ ਚੱਲਿਆ ਤਾਂ ਇਮੀਡੀਏਟਲੀ ਜਿਹੜਾ ਹੈਗਾ ਸਾਰੀ ਟੀਮਾਂ ਨੇ ਆ ਕੇ ਇੱਥੇ ਕੋਰਡਨ ਆਫ ਕਰ ਲਿਆ ਸੀ।
ਸਰ,
ਅਸੀਂ ਇਹਦੇ ਨਾਲ, ਮੈਂ ਪਰਸਨਲੀ ਇਹਦੇ ਨਾਲ ਇਹਨੂੰ ਗੱਲ ਕਰਕੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਐਸਐਚਓ ਸਾਹਿਬ ਨੇ ਕੀਤੀ, ਇਵਨ ਐਸਪੀਡੀ ਸਾਹਿਬ ਨੇ ਕੀਤੀ। ਅਸੀਂ ਪੂਰਾ ਐਫਰਟ ਕੀਤਾ ਇਹਨਾਂ ਨੂੰ ਕਨਵਿੰਸ ਕਰਨ ਦਾ, ਬਟ ਜਿਹੜਾ ਹੈਗਾ ਅਨਫੋਰਚੂਨੇਟਲੀ ਇਹਨੇ ਜਿਹੜਾ ਹੈਗਾ ਸੁਸਾਈਡ ਕਰ ਲਿਆ।
AK-47 ਸੀ ਕੋਲ ਸਰ?
ਜੀ।
ਕਿਹੜੀ, ਕਿੱਥੋਂ ਦੀ?
ਦੇਖੋ, ਉਹ ਜੇਲ੍ਹ ਗਾਰਡ ਡਿਊਟੀ ਚ ਹੈਗਾ, ਬਾਕੀ ਸਾਰੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹੈਗੇ।
ਆਰੋਪੀ ਦਾ ਕੀ ਕਾਰਨ ਦੱਸਿਆ ਵਾਰਨ ਦਾ?
ਵਾਰਨ ਦਾ।
ਦੇਖੋ, ਐਜ਼ ਆਫ now investigation ਦੇਖ ਰਹੇ ਹੈਗੇ, ਬਟ ਪ੍ਰਾਈਮਾ ਫੇਸਾਈ ਜਿਹੜਾ ਹੈਗਾ ਇਹਦੀ ਵਾਈਫ ਦੇ ਨਾਲ ਕੋਈ ਜਿਹੜਾ ਡਿਸਪਿਊਟ ਜਿਹੜਾ ਹੈਗਾ ਉਹ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ।
ਜਦੋਂ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਪੁਲਿਸ ਨੇ ਫਾਇਰਿੰਗ ਕੀਤੀ ਨਾ ਕੋਈ ਫਾਇਰਿੰਗ ਕੀਤੀ?
ਨਹੀਂ ਜੀ, ਐਜ਼ ਆਫ now ਇਹੋ ਜਿਹਾ ਕੋਈ ਨਹੀਂ ਹੈ ਜੀ। ਅਸੀਂ ਇਹਨਾਂ ਨੂੰ ਪੂਰੇ ਕਨਵਿੰਸ ਕੀਤਾ ਹੈਗਾ ਐਂਡ ਅਸੀਂ ਸਾਡਾ, ਕਿਉਂਕਿ ਤੁਸੀਂ ਦੇਖ ਸਕਦੇ ਹੈਗੇ ਕਿ 7 ਨੰਬਰ ਸਕੀਮ ਬੜੀ ਰਿਹਾਇਸ਼ੀ ਸਕੀਮ ਹੈਗੀ ਐਂਡ ਇੱਥੇ ਕਾਫੀ ਸਾਰੇ ਫਲੈਟਸ ਹੈਗੇ, ਕਾਫੀ ਸਾਰੇ ਲੋਕ ਹੈ, ਤਾਂ ਉਹਨਾਂ ਦੀ ਸੇਫਟੀ ਕਰਕੇ ਅਸੀਂ ਚਾਰੋਂ ਤਰਫੋਂ ਇਹਨਾਂ ਨੂੰ ਕੋਰਡਨ ਕੀਤਾ ਹੈਗਾ। ਅਸੀਂ ਪੂਰੀ ਜਿਹੜਾ ਹਰ ਇੱਕ ਜਿਹੜਾ ਪੁਆਇੰਟ ਅਸੀਂ ਸੀਲ ਕਰ ਲਿਆ ਸੀਗਾ। ਅਸੀਂ ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਐਂਡ ਪੂਰਾ ਅਸੀਂ ਜਿਹੜਾ ਪਬਲਿਕ ਸੇਫਟੀ ਐਂਡ ਸਿਕਿਉਰਿਟੀ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਮਿਨੀਮਮ ਜਿਹੜਾ ਹੈਗਾ ਅਸੀਂ ਟਰਾਈ ਕੀਤਾ ਕਿ ਵੀ ਇਹਨਾਂ ਨੂੰ ਇਹਨਾਂ ਕਨਵਿੰਸ ਕਰਕੇ ਇਹਨੂੰ ਸਰੈਂਡਰ।
ਆਪਣੀ ਸਿਰ 'ਚ ਗੋਲੀ ਮਾਰੀ ਨੇ?
ਸਾਰੀ ਡੈਥ ਹੋ ਗਈ ਇਹਦੀ?
ਜੀ।
ਸਰ, ਸਿਰ 'ਚ ਗੋਲੀ ਮਾਰੀ ਨੇ ਆਪਣੇ ਆਪ ਨੂੰ?
ਜਬ ਉਹ ਅਸੀਂ ਇਸ ਚੀਜ਼ ਨੂੰ ਇਨਵੈਸਟੀਗੇਟ ਕਰ ਰਹੇ ਹਾਂ। ਇਹਦੇ ਸ਼ਾਟ ਜਿਹੜਾ ਹੈਗਾ ਇੱਕ ਸ਼ਾਟ
ਗੋਲੀ ਮਾਰਨ ਦਾ ਕਾਰਨ ਕੀ ਲੱਗਾ ਵੀ ਸੱਸ ਨੂੰ ਸਭ?
ਤੇ ਦੇਖੋ, ਆਲਰੇਡੀ ਲਿਟੀਗੇਸ਼ਨ ਜਿਹੜਾ ਹੈਗਾ, ਇਹਨੇ ਜਿੰਨੀ ਜਿਤਨੀ ਸਾਡੇ ਨਾਲ ਇਹਨਾਂ ਦੀ ਗੱਲ ਹੋਈ ਹੈ, ਉਹਦੇ ਚ ਇਹਦੀ ਜਿਹੜੀ ਹੈਗੀ ਲਿਟੀਗੇਸ਼ਨ ਜਿਹੜੀ ਹੈਗੀ ਉਹ ਚੱਲ ਰਹੀ ਹੈਗੀ ਵਾਈਫ ਦੇ ਨਾਲ, ਇਹਨਾਂ ਦਾ ਫੈਮਿਲੀ ਡਿਸਪਿਊਟ ਹੈ, ਇਸ ਕਰਕੇ ਜਿਹੜਾ ਹੈਗਾ ਉਹ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ।
ਡਰਦੇ ਮਾਰੇ।
ਬਟ ਸਾਡੀ ਟੀਮਾਂ ਨੇ, specially SHO city and SPD ਸਾਹਿਬ ਨੇ ਬੜਾ ਵਧੀਆ ਕੰਮ ਕੀਤਾ ਹੈਗਾ, ਕਿਉਂਕਿ ਇਮੀਡੀਏਟਲੀ, ਕਿਉਂਕਿ ਇਹਦੀ ਐਲਸੀਏ ਚ ਆ ਕੇ ਜਿਹੜੀ ਕੋਈ ਉਹ ਫਰਦਰ ਡੈਮੇਜ ਨਾ ਹੋ ਜਾਏ, ਤਾਂ ਇਸ ਕਰਕੇ ਅਸੀਂ ਜਿਹੜਾ ਹੈਗਾ ਪੂਰਾ ਇਹਨੂੰ ਕੋਰਡਨ ਕੀਤਾ ਹੈਗਾ ਐਂਡ ਪੂਰਾ ਕਨਵਿੰਸ ਕੀਤਾ ਐਂਡ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ, ਬਟ ਕੋਈ ਵੀ ਤਰੀਕੇ ਦਾ ਉਹ ਫਰਦਰ ਡੈਮੇਜ ਹੈ ਉਹ ਨਹੀਂ ਹੋ ਸਕਿਆ। ਠੀਕ ਹੈ, ਉਹਦੇ ਲਈ ਜਿਹੜੇ ਹੈਗੇ ਟੀਮਾਂ ਨੇ ਕਾਫੀ ਚੰਗਾ।
ਠੀਕ ਹੈ ਜੀ।